ਜਗਬਾਣੀ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ Navjot Sidhu ਨੂੰ ਲੈ ਕੇ ਆ ਰਹੀ ਆ। ਤਾਂ ਦੱਸਦੀ ਹੈ ਕਿ Navjot Sidhu commentary 'ਚ ਵਾਪਸੀ ਕਰਨ ਜਾ ਰਹੇ ਨੇ। ਜੀ ਹਾਂ, Navjot Sidhu ਜਿਹੜੇ ਹੁਣ ਆਈਪੀਐਲ ਦੇ ਵਿੱਚ ਦੇਖਣ ਨੂੰ ਮਿਲਣਗੇ, ਉੱਥੇ ਕਮੈਂਟਰੀ ਕਰਦੇ ਹੋਏ ਨਜ਼ਰ ਆਉਣਗੇ। ਤਾਂ ਤਾਂ ਕਈ ਦੱਸਦੀ ਹੈ ਕਿ ਪਿਛਲੇ ਕਈ ਸਾਲਾਂ ਤੋਂ Navjot Sidhu commentary ਕਰਦੇ ਹੋਏ ਨਜ਼ਰ ਨਹੀਂ ਆਉਂਦੇ ਸੀਗੇ, ਕਿਉਂਕਿ ਚੋਣਾਂ ਦੇ ਚੱਲਦੇ ਜਾਂ ਫਿਰ ਕਹਿ ਲਈਏ ਸਿਆਸਤ ਦੇ ਚੱਲਦੇ ਉਹਨਾਂ ਦੇ ਵੱਲੋਂ ਕਮੈਂਟਰੀ ਛੱਡੀ ਗਈ ਸੀਗੀ। ਪਰ ਇੱਕ ਵਾਰ ਫੇਰ ਜਿਹੜੀਆਂ ਇਹ ਖਬਰਾਂ ਹੁਣ ਬਣਨੀਆਂ ਸ਼ੁਰੂ ਹੋ ਗਈਆਂ ਨੇ ਕਿ Navjot Sidhu commentary ਦੇ ਵਿੱਚ ਵਾਪਸੀ ਕਰਨਗੇ। ਤਾਂ ਬਾਈ ਤਰੀਕ ਨੂੰ ਆਈਪੀਐਲ ਦਾ ਮੈਚ ਹੋਣ ਜਾ ਰਿਹਾ, ਤਾਂ ਉਸ ਦੇ ਵਿੱਚ Navjot Sidhu commentary ਕਰਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਇਹ ਵੀ ਦੇਖਿਆ ਜਾ ਰਿਹਾ ਕਿ ਇੱਕ ਪਾਸੇ ਚੋਣਾਂ ਜਿਹੜੀਆਂ ਲੋਕ ਸਭਾ ਦੀਆਂ, ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ Navjot Sidhu ਦੀ, ਉਹ ਆਈਪੀਐਲ ਦੇ ਵਿੱਚ ਦੇਖੇ ਜਾਣਗੇ। ਤੇ ਜੇਕਰ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਤੌਰ ਤੇ ਕਾਂਗਰਸ ਦੇ ਵੱਲੋਂ Navjot Sidhu ਨੂੰ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਰੱਖਿਆ ਜਾਂਦਾ। ਤਾਂ ਹੁਣ ਦੇਖਣਾ ਹੋਵੇਗਾ ਕਿ Navjot Sidhu ਕੀ ਚੁਣਾ ਚੋਣਾਂ ਦੇ ਵਿੱਚ ਪ੍ਰਚਾਰ ਕਰਨਗੇ ਫਿਰ ਜਾਂ ਨਹੀਂ। ਤਾਂ Navjot Sidhu ਨੂੰ ਲੈ ਕੇ ਜਿਹੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Navjot Sidhu ਹੁਣ ਕਮੈਂਟਰੀ ਕਰਦੇ ਹੋਏ ਨਜ਼ਰ ਆਉਣਗੇ। ਬਾਈ ਤਰੀਕ ਨੂੰ ਮੈਚ ਹੋਣ ਜਾ ਰਿਹਾ ਆਈਪੀਐਲ ਦਾ, ਤਾਂ ਉਸ ਦੇ ਵਿੱਚ ਤੁਹਾਨੂੰ Navjot Sidhu ਪਹਿਲਾਂ ਦੇ ਵਾਂਗ ਕਮੈਂਟਰੀ ਕਰਦੇ ਹੋਏ ਨਜ਼ਰ ਆਉਣਗੇ। ਤਾਂ Navjot Sidhu ਦੀ ਗੱਲ ਕਰ ਲਈ ਜਾਵੇ ਤਾਂ ਉਹ ਸਾਬਕਾ ਕ੍ਰਿਕਟਰ ਵੀ ਰਹਿ ਚੁੱਕੇ ਨੇ, ਕ੍ਰਿਕਟ ਉਹ ਖੁਦ ਖੇਡਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ ਉਸ ਤੋਂ ਬਾਅਦ ਉਹ ਕਮੈਂਟਰੀ ਕਰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੀ ਐਂਟਰੀ ਜਿਹੜੀ ਉਹ ਸਿਆਸਤ ਦੇ ਵਿੱਚ ਹੁੰਦੀ ਆ। ਤਾਂ ਪਹਿਲਾਂ ਗਰਾਊਂਡ ਦੇ ਵਿੱਚ ਬੱਲਾ ਚੱਲਦਾ, ਬਾਅਦ ਦੇ ਵਿੱਚ ਜੋ ਪੂਰਾ ਗਰਾਊਂਡ ਦੇ ਵਿੱਚ ਮੈਚ ਹੋ ਰਿਹਾ ਹੁੰਦਾ ਤਾਂ ਉਸ ਦੀ ਉਹ ਕਮੈਂਟਰੀ ਵੀ ਕਰਦੇ ਨੇ। ਤਾਂ ਬਾਅਦ ਦੇ ਵਿੱਚ ਉਹ ਸਿਆਸਤ ਦੇ ਵਿੱਚ ਆਉਂਦੇ ਨੇ ਤੇ Amritsar ਤੋਂ ਉਹ ਐਮਪੀ ਬਣਦੇ ਨੇ। ਇਸ ਤੋਂ ਬਾਅਦ ਜਦੋਂ ਕਾਂਗਰਸ ਜੁਆਇਨ ਕਰਦੇ ਨੇ ਤਾਂ ਉਦੋਂ ਪੰਜਾਬ ਦੇ ਵਿੱਚ ਉਹ ਮੰਤਰੀ ਵੀ ਬਣਦੇ ਨੇ। ਤਾਂ ਪਿਛਲੇ ਲੰਮੇ ਸਮੇਂ ਤੋਂ ਜੇਕਰ Navjot Sidhu ਦੀ ਗੱਲ ਕਰ ਲਈ ਜਾਵੇ, ਸਿਆਸਤ ਦੇ ਵਿੱਚ ਸਰਗਰਮ ਨੇ। ਤਾਂ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਵੀ Navjot Sidhu ਤੁਹਾਨੂੰ ਬਤੌਰ ਇੱਕ ਜੱਜ ਉਹ ਨਜ਼ਰ ਆਉਂਦੇ ਸੀਗੇ। ਤਾਂ ਹੁਣ ਜਿਹੜੀ ਇੱਕ ਵੱਡੀ ਖਬਰ ਆ Navjot Sidhu ਨੂੰ ਲੈ ਕੇ ਸਾਹਮਣੇ ਆ ਰਹੀ ਕਿ Navjot Sidhu commentary ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ। ਪਰ ਵੱਡਾ ਸਵਾਲ ਇਹੀ ਆ ਕਿ Navjot Sidhu ਹੁਣ ਜੋ ਚੋਣਾਂ ਦਾ ਪ੍ਰਚਾਰ ਹੈ ਉਹ ਕਰਨਗੇ ਫਿਰ ਜਾਂ ਨਹੀਂ, ਕਿਉਂਕਿ ਚੋਣਾਂ ਦਾ ਮਾਹੌਲ ਮੱਗ ਚੁੱਕਿਆ, ਲੋਕ ਸਭਾ ਚੋਣਾਂ ਅਨਾਉਂਸ ਹੋ ਚੁੱਕੀਆਂ ਨੇ। ਤਾਂ ਇੱਕ ਪਾਸੇ ਜਿਸ ਤਰ੍ਹਾਂ ਸਿੱਧੂ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਕਾਂਗਰਸ ਦੇ ਨਾਲ ਦੇਖਣ ਨੂੰ ਮਿਲ ਰਹੀ ਆ, ਤਾਂ ਬਹੁਤੇ ਸਿਆਸੀ ਪੰਡਤਾਂ ਦੇ ਵੱਲੋਂ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਸ਼ਾਇਦ ਚੋਣ ਪ੍ਰਚਾਰ ਦੇ ਵਿੱਚ Navjot Sidhu ਨਾ ਦਿਖਣ। ਕਮੈਂਟਰੀ ਦੇ ਵਿੱਚ ਤਾਂ ਦਿਖ ਸਕਦੇ ਨੇ, ਪਰ ਚੋਣ ਪ੍ਰਚਾਰ ਦੇ ਵਿੱਚ ਸ਼ਾਇਦ ਉਹ ਨਾ ਦਿਖਣ, ਕਿਉਂਕਿ ਸਭ ਤੋਂ ਵੱਡੀ ਉਦਾਹਰਨ ਹੈਗੀ ਹੈ ਜਦੋਂ ਮੱਲਿਕਾਰਜੁਨ ਖੜਗੇ ਪੰਜਾਬ ਦੇ ਵਿੱਚ ਆਉਂਦੇ ਨੇ ਤਾਂ ਉਸ ਸਮੇਂ ਵੀ Navjot Sidhu ਜਿਹੜੇ ਨਹੀਂ ਪਹੁੰਚਦੇ।
ਆ ਰਹੀ ਹੈ Navjot Sidhu ਨੂੰ ਲੈ ਕੇ, ਤਾਂ ਦੱਸ ਦਈਏ ਕਿ Navjot Sidhu ਨੇ ਜਿਹੜੇ ਉਹ ਕਮੈਂਟਰੀ ਕਰਦੇ ਹੋਏ ਨਜ਼ਰ ਆਉਣਗੇ। ਤਾਂ ਬਾਈ ਤਰੀਕ ਨੂੰ ਆਈਪੀਐਲ ਦਾ ਮੈਚ ਹੋਣ ਜਾ ਰਿਹਾ, ਤਾਂ ਉਸ ਮੈਚ ਦੇ ਵਿੱਚ Navjot Sidhu ਪਹਿਲਾਂ ਦੇ ਵਾਂਗ ਜਿਸ ਤਰ੍ਹਾਂ ਜਦੋਂ ਮੈਚ ਕੋਈ ਚੱਲਦਾ ਸੀਗਾ ਤਾਂ ਕਮੈਂਟਰੀ ਕਰਨ ਵਾਲੇ ਦੇ ਹੱਥਾਂ ਦੇ ਵਿੱਚ ਬਹੁਤ ਕੁਝ ਹੁੰਦਾ ਮੈਚ ਦਾ, ਕਿ ਕਿਸ ਤਰ੍ਹਾਂ ਤੁਸੀਂ ਮੈਚ ਦੀ ਭੂਮਿਕਾ ਬੰਨ੍ਹ ਕੇ ਰੱਖਣੀ ਹੈਗੀ ਆ, ਕਿਸ ਤਰ੍ਹਾਂ ਜਿਹੜੇ ਇੰਨੀ ਆਡੀਅੰਸ ਹੈਗੀ ਆ, ਲੱਖਾਂ ਕਰੋੜਾਂ ਲੋਕ ਜਿਹੜੇ ਮੈਚ ਦੇਖ ਰਹੇ ਹੁੰਦੇ ਆ, ਤਾਂ ਉਹਨਾਂ ਨੂੰ ਬੰਨ੍ਹ ਕੇ ਰੱਖਣਾ ਹੁੰਦਾ, ਤੇ ਸਿੱਧੂ ਦੇ ਕੋਲ ਬੋਲਣ ਸ਼ੈਲੀ ਦੀ ਇੱਕ ਕਲਾ ਕਾਫੀ ਹੈਗੀ ਆ। ਤਾਂ ਉਸ ਕਲਾ ਨੂੰ ਤੁਸੀਂ ਹੁਣ ਮੁੜ ਤੋਂ ਵੇਖੋਗੇ ਕਿ ਕਿਸ ਤਰ੍ਹਾਂ ਸਿੱਧੂ ਜਿਹੜੇ ਕਮੈਂਟਰੀ ਕਰਦੇ ਹੋਏ ਨਜ਼ਰ ਆਉਣਗੇ। ਤਾਂ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਅਰੁਣ ਨਿਰਵਾਣ ਜੁੜ ਚੁੱਕੇ ਨੇ। ਨਿਰਵਾਣ, ਕਿਸ ਤਰ੍ਹਾਂ ਵੇਖਦੇ ਹੋ Navjot Sidhu ਜਿਹੜੀ ਮੁੜ ਵਾਪਸੀ ਹੋਣ ਜਾ ਰਹੀ ਹੈ, ਉਹ ਕਮੈਂਟਰੀ ਕਰਨਗੇ?
ਦੇਖੋ ਜਗਵੰਤ, ਇੱਕ ਪਾਸੇ ਲੋਕ ਸਭਾ ਦਾ ਸਭ ਤੋਂ ਵੱਡਾ ਫੈਸਟੀਵਲ ਜਿਹਨੂੰ ਆਪਾਂ ਕਿਹਾ ਜਾਂਦਾ, ਲੋਕ ਸਭਾ ਇਲੈਕਸ਼ਨ ਸ਼ੁਰੂ ਹੋ ਚੁੱਕੇ ਨੇ, ਤੇ ਦੂਸਰੇ ਦੂਸਰੇ ਪਾਸੇ ਇੱਕ ਬਾਈ ਮਾਰਚ ਨੂੰ ਜਿਹੜੇ ਹੈਗੇ ਆ ਆਈਪੀਐਲ ਦੇ ਇਲੈਕਸ਼ਨ, ਆਈਪੀਐਲ ਦੇ ਕਹਿ ਲਓ ਕਿ ਮੈਚਿਸ ਸ਼ੁਰੂ ਹੋ ਜਾਣੇ ਆ। ਬਾਈ ਤਰੀਕ ਤੋਂ ਹੀ ਆਈਪੀਐਲ ਦੇ ਜਦੋਂ ਇਹ ਘੋਸ਼ਣਾ ਕੀਤੀ ਜਾਂਦੀ ਹੈ ਕਿ Navjot Singh Sidhu ਵਾਪਸੀ ਕਰ ਰਹੇ ਨੇ, ਤੇ ਉਸ ਪਾਸੇ ਦੋਨੋਂ ਤਰਫਾਂ ਦੇ ਵਿੱਚ ਹਲਚਲ ਜੀ ਮਚ ਗਈ ਹੈ ਵੀ ਇੱਕ ਇੱਕ ਪਾਸੇ ਜਿਹੜੇ ਕਮੈਂਟਰੀ ਉਹਨਾਂ ਨੂੰ ਸੁਣਨ ਵਾਲੇ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਉਹ ਸੋਚ ਰਹੇ ਨੇ ਵੀ ਸਾਡੇ ਸਿੱਧੂ ਜਿਹੜੇ ਵਾਪਸ ਆ ਰਹੇ ਨੇ, ਗੁਰੂ ਦੇ ਨਾਮ ਤੇ ਉਹਨਾਂ ਨੂੰ ਫੇਮਸ ਕੀਤਾ ਗਿਆ ਸੀਗਾ, ਤੇ ਦੂਜੇ ਪਾਸੇ ਲੋਕ ਸਭਾ ਵਾਲੇ ਇਲੈਕਸ਼ਨ ਬਾਰੇ ਪਾਸੇ ਇਹ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਵੀ ਹੁਣ ਕੀ ਪਤਾ Navjot Singh Sidhu ਜਿਹੜੇ ਨੇ ਉਹ ਇਲੈਕਸ਼ਨ ਲੜਨਗੇ ਜਾਂ ਨਹੀਂ ਲੜਨਗੇ, ਜਾਂ ਚੋਣ ਪ੍ਰਚਾਰ ਕਰਨਗੇ ਜਾਂ ਨਹੀਂ ਕਰਨਗੇ, ਜਾਂ ਕੀ ਹੋ ਸਕਦਾ। ਮੈਂ ਤੁਹਾਨੂੰ ਜਾਣਕਾਰੀ ਵੀ ਦੇ ਦਿੰਦਾ ਕਿ ਸੱਤ ਅਪ੍ਰੈਲ ਤੱਕ ਪਹਿਲਾ ਫੇਜ਼ ਜਿਹੜਾ ਹੈ ਆਈਪੀਐਲ ਦਾ, ਉਹ ਸ਼ਡਿਊਲ ਜਾਂ ਜਿਹੜਾ ਸ਼ਡਿਊਲ ਹੈ ਉਹਨਾਂ ਦਾ, ਉਹ ਜਾਰੀ ਕੀਤਾ ਗਿਆ ਆ। ਜੇ ਸ਼ਾਹ ਜਿਹੜੇ ਨੇ ਬੀਸੀਸੀਆਈ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਇਹ ਚੀਜ਼ ਕਹੀ ਹੈ ਕਿ ਜਿਹੜੇ ਮੈਚਿਸ ਨੇ, ਜਿਹੜੇ ਸਾਰੇ ਆਈਪੀਐਲ ਦੇ ਮੈਚਿਸ ਨੇ, ਉਹ ਇੰਡੀਆ ਦੇ ਵਿੱਚ ਹੀ ਹੋਣਗੇ। ਹੁਣ ਤੱਕ ਜੋ ਲੇਟੈਸਟ ਉਹਨਾਂ ਦਾ ਬਿਆਨ, ਜੋ ਲਾਸਟ ਉਹਨਾਂ ਦਾ ਬਿਆਨ ਰਿਹਾ ਵਾ, ਉਹਨਾਂ ਨੇ ਇਹੀ ਕਿਹਾ ਵੀ ਜੋ ਜੋ ਸਾਰੇ ਮੈਚਿਸ ਨੇ ਆਈਪੀਐਲ ਦੇ, ਜਿਹੜੇ ਵੀ ਮੈਚਿਸ ਹੋਣਗੇ, ਉਹ ਇੰਡੀਆ ਦੇ ਵਿੱਚ ਹੀ ਹੋਣਗੇ। ਤੁਹਾਨੂੰ ਯਾਦ ਹੋਏਗਾ ਜਗਵੰਤ, ਕੁਝ ਜਿਹੜੇ ਚਾਰ ਮੈਚ, ਜਿਹੜੇ ਚਾਰ ਸੀਜ਼ਨ ਨੇ ਆਈਪੀਐਲ ਦੇ, ਉਹ ਚਾਰ ਸੀਜ਼ਨ ਦੁਬਈ ਜਾਂ ਕਿਸੇ ਹੋਰ ਕੰਟਰੀਆਂ ਦੇ ਵਿੱਚ ਵੀ ਕਰਵਾਏ ਚੁੱਕੇ ਨੇ, ਕਿਸੇ ਹੋਰ ਕਾਰਨਾਂ ਦੇ ਕਰਕੇ, ਕੋਈ ਕੋਵਿਡ ਕਰਕੇ ਕਰਵਾ ਚੁੱਕੇ ਆ, ਕਿਸੇ ਹੋਰ ਕਾਰਨਾਂ ਕਰਕੇ ਬਾਹਰ ਹੋ ਚੁੱਕੇ ਨੇ। ਹੋ ਸਕਦਾ ਹੈ ਕਿ ਜਿਹੜੇ ਨੈਕਸਟ ਫੇਜ਼ ਹੋਣ ਉਹ ਬਾਹਰ ਕਰਵਾਏ ਜਾਣ, ਲੇਕਿਨ ਜਿਸ ਤਰ੍ਹਾਂ ਜੈ ਸ਼ਾਹ ਬਿਆਨ ਦਿੰਦੇ ਨੇ ਕਿ ਵੀ ਸਾਰੇ ਜਿਹੜੇ ਨੇ ਮੈਚਿਸ ਉਹ ਇੰਡੀਆ ਦੇ ਵਿੱਚ ਹੀ ਹੋਣਗੇ। ਹਾਲੇ ਤੱਕ ਪਹਿਲਾ ਸ਼ਡਿਊਲ ਉਹਨਾਂ ਨੇ ਜਾਰੀ ਕਰ ਦਿੱਤਾ ਆ। ਅੱਗੇ ਆਈਪੀਐਲ ਦੇ ਵਿੱਚ ਇਦਾਂ ਹੁੰਦਾ ਵੀ ਮਈ ਤੱਕ ਜੋ ਸ਼ਡਿਊਲ ਹੁੰਦਾ ਟੋਟਲ ਮੈਚਿਸ ਦਾ, ਉਹ ਸ਼ਡਿਊਲ ਪਹਿਲਾਂ ਹੀ ਜਾਰੀ ਕਰ ਦਿੱਤਾ ਜਾਂਦਾ। ਤੇ ਇਸ ਵਾਰੀ ਜਿਹੜਾ ਸੱਤ ਅਪ੍ਰੈਲ ਤੱਕ ਉਹਨਾਂ ਨੇ ਸੱਤ ਅਪ੍ਰੈਲ ਤੱਕ ਜਿਹੜਾ ਉਹਨਾਂ ਨੇ ਸ਼ਡਿਊਲ ਜਾਰੀ ਕੀਤਾ ਹੈ, ਉਸ ਦੇ ਵਿੱਚ ਸ਼ੰਕਾਵਾਂ ਵੱਧ ਜਾਂਦੀਆਂ ਨੇ, ਚੀਜ਼ਾਂ ਵੱਧ ਜਾਂਦੀਆਂ ਨੇ ਕਿ ਵੀ ਜਦੋਂ ਸਿੱਧੂ ਦੀ ਵਾਪਸੀ ਹੋ ਰਹੀ ਹੈ, ਇੱਕ ਪਾਸੇ ਉਹਨਾਂ ਨੇ ਸੱਤ ਤਰੀਕ ਤੱਕ ਦਾ ਟਾਈਮ ਦਿੱਤਾ ਹੈ, ਕੀ ਪਤਾ ਇਹ ਹੋ ਵੀ ਸਕਦਾ ਹੈ ਕਿ Navjot Singh Sidhu ਇੱਕ ਜਾਂ ਦੋ ਮੈਚਿਸ ਨੂੰ ਅਟੈਂਡ ਕਰਕੇ ਜਾਂ ਉਸ ਤੋਂ ਬਾਅਦ ਪਹਿਲੇ ਦਿਨ ਹੀ ਅਟੈਂਡ ਕਰਕੇ ਉਸ ਚੀਜ਼ ਨੂੰ ਖਤਮ ਕਰ ਦੇਣ, ਜਾਂ ਹੋ ਸਕਦਾ ਹੈ ਇੱਕ ਦੋ ਚਾਰ ਮੈਚਿਸ ਜਾਂ ਕਰਕੇ, ਕਿਆ ਪਤਾ ਇਹ ਪੂਰੀ ਸੀਰੀਜ਼ ਕਰਨ।
ਇਹਦੇ ਬਾਰੇ ਹਲੇ ਸਸਪੈਂਸ ਹੈ, ਇਹਦੇ ਬਾਰੇ ਕੋਈ ਖੁਲਾਸਾ ਨਹੀਂ ਹੈ, ਪਰ ਸੱਤ ਸੱਤ ਅਪ੍ਰੈਲ ਤੱਕ ਜਿਹੜੇ ਮੈਚਸ ਦਾ ਸ਼ਡਿਊਲ ਜਾਰੀ ਕੀਤਾ, ਉਸ ਤੋਂ ਬਾਅਦ ਕੀ ਪਤਾ ਇਹ ਇਲੈਕਸ਼ਨ ਦੇ ਵਿੱਚ ਆਈਪੀਐਲ ਨੂੰ ਰੋਕਿਆ ਵੀ ਜਾ ਸਕਦਾ। ਇਹ ਹਾਲਾਂਕਿ ਇਸ ਬਾਰੇ ਕੋਈ ਪੁਸ਼ਟੀ ਨਹੀਂ ਹੈ, ਇਸ ਬਾਰੇ ਕੋਈ ਚਰਚਾਵਾਂ ਨਹੀਂ ਹੈ। ਇੱਕ ਇੱਕ ਮਾਰਕੀਟ ਬਜ਼ ਵੀ ਹੋ ਸਕਦਾ ਹੈ ਕਿ ਆਈਪੀਐਲ ਨੂੰ ਵਿੱਚ ਰੋਕਿਆ ਜਾਵੇ, ਆਈਪੀਐਲ ਨੂੰ ਵਿੱਚ ਰੋਕ ਕੇ ਬਾਕੀ ਜਿਹੜੀ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ ਦਾ ਟਾਈਮ ਕਰਾ ਕੇ ਉਸ ਤੋਂ ਬਾਅਦ ਕੀਤਾ ਜਾਵੇ। ਹਾਲਾਂਕਿ ਅਗਰ ਇਦਾਂ ਹੁੰਦਾ ਨਹੀਂ, ਅਗਰ ਇਦਾਂ ਹੋਣਾ ਹੁੰਦਾ ਤੇ ਪਹਿਲਾਂ ਬੀਸੀਸੀਆਈ ਵੱਲੋਂ ਜਾਂ ਕਿਸੇ ਅਧਿਅਕਸ਼ ਵੱਲੋਂ ਇਹ ਪਹਿਲਾਂ ਕਮੈਂਟ ਕੀਤਾ ਜਾਂਦਾ ਜਾਂ ਉਹਨਾਂ ਵੱਲੋਂ ਇੱਕ ਇਹ ਜਾਣਕਾਰੀ ਦਿੱਤੀ ਜਾਂਦੀ ਕਿ ਵੀ ਆਈਪੀਐਲ ਕਿਸੇ ਦੋ ਫੇਜ਼ਾਂ ਦੇ ਵਿੱਚ ਜਾਂ ਤਿੰਨ ਫੇਜ਼ਾਂ ਦੇ ਵਿੱਚ ਕੀਤਾ ਜਾਵੇਗਾ, ਲੇਕਿਨ ਉਹਨਾਂ ਵੱਲੋਂ ਸਿਰਫ ਤੇ ਸਿਰਫ ਇੱਕ ਫੇਜ਼ ਦੀ ਗੱਲ ਕੀਤੀ ਗਈ ਹੈ ਤੇ ਉਹਨਾਂ ਦਾ ਸ਼ਡਿਊਲ ਜਿਹੜਾ ਹੈ ਉਹ ਸੱਤ ਅਪ੍ਰੈਲ ਤੱਕ ਜਾਰੀ ਕੀਤਾ ਗਿਆ।
ਜੀ।
ਨਵਜੋਤ ਸਿੰਘ ਸਿੱਧੂ ਦੀ ਆਪਾਂ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਬਾਈ ਤਰੀਕ ਨੂੰ ਜਿਹੜਾ ਕਮੈਂਟਰੀ ਕਰਨਗੇ ਤੇ ਉਸ ਤੋਂ ਬਾਅਦ ਚਰਚਾਵਾਂ ਇਹ ਵੱਧ ਜਾਂਦੀਆਂ ਨੇ ਵੀ ਲੋਕ ਸਭਾ ਚੋਣਾਂ ਦਾ ਕੀ ਹੋਊਗਾ, ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦੀ ਕਮੈਂਟਰੀ ਜਾਂ ਉਹਨਾਂ ਦੀ ਐਂਟਰੀ ਦਾ ਕੀ ਸਿਸਟਮ ਹੈ। ਉਸ ਦੇ ਬਾਰੇ ਸਸਪੈਂਸ ਹਜੇ ਬਰਕਰਾਰ ਹੈ ਕਿ ਨਵਜੋਤ ਸਿੰਘ ਸਿੱਧੂ ਲੋਕ ਸਭਾ ਦੇ ਵਿੱਚ ਕਿਵੇਂ ਐਂਟਰੀ ਜਾਂ ਕਮੈਂਟਰੀ ਕਰਨਗੇ ਜਾਂ ਕਿਸ ਤਰ੍ਹਾਂ ਉਹਨਾਂ ਦਾ ਪ੍ਰਚਾਰ ਕਰਨਗੇ, ਇਸ ਬਾਰੇ ਹਲੇ ਵੀ ਸਸਪੈਂਸ ਜਾਰੀ ਹੈ ਜਗਵੰਤ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਨਿਰਵਾਣ। ਤਾਂ ਬਿਲਕੁਲ ਜਿਸ ਤਰ੍ਹਾਂ ਸਾਥੀ ਪੱਤਰਕਾਰ ਨਿਰਵਾਣ ਨੇ ਜਾਣਕਾਰੀ ਦਿੱਤੀ ਹੈ ਕਿ ਬਾਈ ਤਰੀਕ ਨੂੰ ਨਵਜੋਤ ਸਿੱਧੂ ਤੁਹਾਨੂੰ ਆਈਪੀਐਲ ਦੇ ਵਿੱਚ ਦੇਖਣ ਨੂੰ ਮਿਲਣਗੇ, ਤਾਂ ਪਹਿਲਾਂ ਦੀ ਤਰ੍ਹਾਂ ਕਰੀਬ ਇੱਕ ਦਹਾਕਾ ਪਹਿਲਾਂ ਉਹਨਾਂ ਨੇ ਕਮੈਂਟਰੀ ਛੱਡੀ ਹੋਈ ਸੀ, ਤਾਂ ਮੁੜ ਤੋਂ ਕਮੈਂਟਰੀ ਕਰਦੇ ਹੋਏ ਨਜ਼ਰ ਆਉਣਗੇ। ਪਰ ਇਹ ਦੇਖਣ ਵਾਲਾ ਹੋਵੇਗਾ ਕਿ ਜਿਹੜਾ ਲੋਕ ਸਭਾ ਚੋਣਾਂ ਹੈਗਾ ਉਸ ਦੇ ਵਿੱਚ ਉਹ ਚੋਣ ਪ੍ਰਚਾਰ ਕਰਨਗੇ ਜਾਂ ਫਿਰ ਨਹੀਂ। ਤਾਂ ਵੱਡਾ ਸਸਪੈਂਸ ਬਣਿਆ ਹੋਇਆ। ਬਾਈ ਤਰੀਕ ਨੂੰ ਤੁਸੀਂ ਸਕਰੀਨਾਂ ਤੇ ਜ਼ਰੂਰ ਵੇਖੋਗੇ, ਪਰ ਇਹ ਦੇਖਣ ਵਾਲਾ ਹੋਵੇਗਾ ਕਿ ਨਵਜੋਤ ਸਿੱਧੂ ਨੂੰ ਜੇਕਰ ਸਟਾਰ ਪ੍ਰਚਾਰਕ ਬਣਾਇਆ ਜਾਂਦਾ ਤਾਂ ਉਸ ਦੌਰਾਨ ਕੀ ਉਹ ਕਾਂਗਰਸ ਦੇ ਲਈ ਪ੍ਰਚਾਰ ਕਰਨਗੇ ਜਾਂ ਫਿਰ ਨਹੀਂ, ਕਿਉਂਕਿ ਨਵਜੋਤ ਸਿੱਧੂ ਦੇ ਜਿਹੜੀਆਂ ਨਾਰਾਜ਼ਗੀਆਂ ਨੇ ਉਹ ਵੱਖ-ਵੱਖ ਸਮੇਂ ਤੇ ਖੁੱਲ੍ਹ ਕੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਭਾਵੇਂ ਮੱਲਿਕਾਰਜੁਨ ਖੜਗੇ ਹੋਣ, ਜਦੋਂ ਉਹ ਸਮਰਾਲੇ ਪਹੁੰਚੇ ਸੀਗੇ ਤਾਂ ਨਵਜੋਤ ਸਿੱਧੂ ਉੱਥੇ ਵੀ ਨਹੀਂ ਪਹੁੰਚਦੇ, ਤਾਂ ਹੋਰ ਵੀ ਅਜਿਹੇ ਮੌਕੇ ਨੇ ਜਦੋਂ ਬਿਆਨਬਾਜ਼ੀ ਨਵਜੋਤ ਸਿੱਧੂ ਦੇ ਵੱਲੋਂ ਕੀਤੀ ਜਾਂਦੀ ਹੈ। ਪਰ ਹੁਣ ਜਿਹੜੀ ਇਹ ਵੱਡੀ ਖਬਰ ਨਵਜੋਤ ਸਿੱਧੂ ਨੂੰ ਲੈ ਕੇ ਆ ਰਹੀ ਆ ਕਿ ਨਵਜੋਤ ਸਿੱਧੂ ਹੁਣ ਕਮੈਂਟਰੀ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ।